ਤੁਸੀਂ ਦੇਖ ਰਹੇ ਹੋ 24 ਪੰਜਾਬੀ ਨਿਊਜ਼ ਚੈਨਲ ਤੁਹਾਡਾ ਆਪਣਾ ਚੈਨਲ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੇਂਦਰ ਸਰਕਾਰ ਵੱਲੋਂ 트럼ਪ ਸਰਕਾਰ ਵੱਲੋਂ ਜੋ ਨਵੇਂ ਕਾਨੂੰਨ ਸ਼ੋਧ ਲੈ ਕੇ ਆ ਰਹੇ ਹਨ ਦੁੱਧ ਜਾਂ ਹੋਰ ਕਿਸਾਨੀ ਮੰਗਾਂ ਨੂੰ ਲੈ ਕੇ ਉਹਨਾਂ ਵੱਲੋਂ ਭਾਰਤ ਉਤੇ ਡੈਰੀ ਨੂੰ ਲੈ ਕੇ بڑے ਨਵੇਂ ਸਮਝੌਤੇ ਲੈ ਕੇ ਆਏ ਆ ਰਹੇ ਹਨ ਜਿਸ ਦੇ ਨਾਲ ਕੀ ਭਾਰਤਵਾਸੀਆਂ ਦੀ ਜਿਹੜੀ ਕਿਸਾਨੀ ਆ ਉਹ ਖਤਰੇ ਦੇ ਪਾਉਣ ਦੀ ਨਜ਼ਰ ਆ ਰਹੀ ਹੈ ਇਸ ਨੂੰ ਮੁੱਦੇ ਨੂੰ ਨਜ਼ਰ ਦੇਖਦੇ ਅੱਜ ਸਬ ਡਿਵੀਜ਼ਨ ਪਵਾਨੀਗੜ੍ਹ ਦੇ ਐਸ ਡੀ ਐਮ ਦਫ਼ਤਰ ਅੱਗੇ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਟਰੰਪ ਅਤੇ ਕੇਂਦਰ ਸਰਕਾਰ ਦੇ ਪੁਤਲੇ ਫੁਕੇ ਗਏ ਹਨ ਆਓ ਸਾਨੂੰ ਸੁਣਾਉਣੇ ਹੈ ਕੀ ਕਹਿੰਦੇ ਨਜ਼ਰ ਆਏ ਕਿਸਾਨ ਜੂਨੀਅਰ ਦੇ ਆਗੂ ਅਤੇ ਇਸ ਮੌਕੇ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਟਰੰਪ ਅਤੇ ਕੇਂਦਰ ਸਰਕਾਰ ਦੇ ਜੋ ਪੁਤਲੇ ਫੁਕੇ ਗਏ ਹਨ ਉਸ ਤੋਂ ਬਾਅਦ ਜੋ ਡੇਰੀਆਂ ਦੇ ਸਬੰਧੀ ਆ ਰਹੇ ਨਵੇਂ ਕਾਨੂੰਨਾਂ ਨੂੰ ਲੈ ਕੇ ਆਉਣਾ ਵੱਲੋਂ ਵਿਰੋਧ ਜਤਾਇਆ ਗਿਆ ਆਓ ਸਾਨੂੰ ਸੁਣਾਉਣੇ ਕੀ ਕਹਿੰਦੇ ਨਜ਼ਰ ਆਏ ਯਾਬ ਕਰੋ ਆਖਮੀ ਰੱਖਣ ਜਿਹੜੀ ફી ਪੜਾਈ ਕਰਾਉਣਗੇ ਉਹਦਾ ਮਤਲਬ ਐਸੀ ਇਹਨਾਂ ਕੋਈ ਪੇਰ ਨੀ ਰੋਲੇ ਬੱਚੇ ਨੂੰ ਪੜਾਉਣ ਉਹਦੇ ਵੀ ਹਟਾ ਦਈਏ ਜਦੋਂ ਕੋਈ ਸਕੂਲਾਂ ਚ ਜਵਾਬ ਨਹੀਂ ਜਾਂਦਾ ਫਿਰ ਮਾਪੇ ਧਰਤੀ ਕਰਨ ਦੀ ਲੋੜ ਨਹੀਂ ਪਣੀ ਪ੍ਰਾਈਵੇਟ ਵੱਲ ਨੂੰ ਵਧ ਰਹੇ ਨੇ ਸਾਰੇ ਜਿਹਨੂੰ ਕਰ ਸੀਦੇ ਲਾਓ ਜੀ ਲਾਓ ਬੋੜਾ ਛੜੂ ਜੀ ਪਿੱਛੇ ਪੱਛੋ ਨਾ ਦੰਦਾ मोदी मोदी मर्दा मोदी सरकार पंजाब सरदा मुरदा मोदी सरकार मुर्दा ਸਰਕਾਰ ਮਰਦਾਬਾਦ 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 ਲੇਕ ਇੱਕਤਾ ਜਿੰਦਾ ਮੈਂ ਅਜੈ ਸਿੰਘ ਭਾਰਤੀ ਕਿਸਾਨ ਯੂਨੀਅਨ ਇੱਕਤਾ ਗਰਾਹਾਂ ਭਵਾਨੀਗੜ ਬਲਾਕ ਦਾ ਬਲਾਕ ਪ੍ਰਧਾਨ ਅ ਪ੍ਰਧਾਨਜੇ ਚ ਪੁਤਲਾ ਕਿਸ ਮਸਲੇ ਲਗੇ ਪੁਤਲਾ ਅਜ ਜੋ ਕੇ ਆਮ ਅਜ ਸਾਡੇ ਸੁਣਨ ਦੇ ਵਿੱਚ ਵੀ ਆਉਂਦਾ ਸਰਕਾਰ ਵੱਲੋਂ ਵੀ ਸਰੇ ਆਮ ਜਣੀ ਇਹ ਦਿਖਾਵਾ ਕੀਤਾ ਜਾਂਦਾ ਹੈ ਵੀ ਜਿਹੜੇ 23 ਤਰੀਕ ਤੋਂ ਅਮਰੀਕਾ ਦਾ ਇੱਕ ਵਫਦ ਆਇਆ ਸੀ ਇੱਥੋਂ ਦੇ ਸਾਡੇ ਲੀਡਰਾਂ ਨਾਲ ਸਮਝੌਤੇ ਕਰਨ ਕਾਦੇ ਸਮਝੌਤੇ ਨੇ ਉਹ ਸਮਝੌਤੇ ਨੇ ਇੱਥੇ ਕਿ ਸਾਡੇ ਕਿਸਾਨਾਂ ਦੀ ਜੋ ਫਸਲ ਹੈ ਉਹਨੂੰ ਅਮਰੀਕਾ ਵੱਲੋਂ ਇੱਕ ਤਰ੍ਹਾਂ ਆਪਾਂ ਕਹਿ ਦਈਏ ਵੀ ਬੰਦ ਕੀਤਾ ਜਾ ਰਿਹਾ ਆਪਣੀਆਂ ਫਸਲਾਂ ਲਿਆ ਕੇ ਇੱਥੋਂ ਦੀ 140 ਕਰੋੜ ਦੀ ਆਬਾਦੀ ਨੂੰ ਇੱਕ ਵਪਾਰੀ ਦੇ ਰੂਪ ਵਿੱਚ ਦੇਖਿਆ ਜਾਂਦਾ ਹੈ ਇੱਕ ਖਰੀਦਦਾਰ ਦੇ ਰੂਪ ਵਿੱਚ ਦੇਖਿਆ ਜਾਂਦਾ ਹੈ ਇੱਥੋਂ ਦਾ ਜੋ ਸਾਡਾ ਸਹਾਇਕ ਧੰਦੇ ਉਹ ਭਾਵੇਂ ਡੇਰੀ ਫਾਰਮ ਹੈ ਭਾਵੇਂ ਅਸੀਂ ਪਸ਼ੂ ਪਾਲ ਜਾਂ ਜਾਂ ਮੁਰਗੀ ਫਾਰਮ ਸੂਰਾਂ ਦਾ ਬਹੁਤ ਜਣੀ ਸਹਿਕ ਕਿਤੇ ਨੇ ਹਜੇ ਜਿਹੜੇ ਅਸੀਂ ਆਪਣੇ ਪਰਿਵਾਰਾਂ ਨੂੰ ਪਾਲਣ ਵਾਸਤੇ ਕਰਦੇ ਆਂ ਪਰ ਉਹ ਉਹ ਕਿੱਤਿਆਂ ਨੂੰ ਵੀ ਖਤਮ ਕਰਨ ਵਾਸਤੇ ਅਮਰੀਕਾ ਦੇ ਵੱਲੋਂ ਦੁੱਧ ਤੋਂ ਬਣੀਆਂ ਵਸਤਾਂ ਜਿਹੜੀਆਂ ਸਾਨੂੰ ਹਰ ਟਾਈਮ ਇੱਥੇ ਸਾਡੇ ਪਰਿਵਾਰਾਂ 'ਚ ਲੋਡ ਐ ਉਹ ਵੀ ਇੱਥੇ ਲੈਂਦੀਆਂ ਜਾ ਰਹੀਆਂ ਨੇ ਜਿਸ ਕਰਕੇ ਇੱਥੋਂ ਦਾ ਡੈਰੀ ਧੰਦਾ ਵੀ ਖਤਮ ਹੋਣਾ ਇੱਥੋਂ ਦੇ ਸਹਾਇਕ ਧੰਦੇ ਉਹ ਵੀ ਖਤਮ ਹੋਣੇ ਨੇ ਇਸ ਵਾਸਤੇ ਉਹਨਾਂ ਨੂੰ ਰੋਕਣ ਵਾਸਤੇ ਜਿਹੜੀਆਂ ਇਹ ਨਵੀਆਂ ਸੱਧੀਆਂ ਹੋ ਰਹੀਆਂ ਨੇ ਜਿਹੜੇ ਨਵੇਂ ਸਮਝੌਤੇ ਹੋ ਰਹੇ ਨੇ ਉਹਨਾਂ ਨੂੰ ਰੋਕਣ ਵਾਸਤੇ ਇੱਥੋਂ ਦੇ ਕਿਸਾਨ ਨੂੰ ਇੱਥੋਂ ਦੇ ਕਿਰਤ ਕਰਨ ਵਾਲੇ ਲੋਕਾਂ ਨੂੰ ਜਗਾਉਣ ਵਾਸਤੇ ਅੱਜ ਪੰਜਾਬ ਦਿੱਲੀ ਸਰਕਾਰ ਦਾ ਮੋਦੀ ਸਰਕਾਰ ਦਾ ਪਤਲਾ ਫੁੱਕਿਆ ਗਿਆ 트럼ਪ ਜਿਹੜਾ ਦਬਾਅ ਬਣਾ ਕੇ ਇੱਥੋਂ ਦੀਆਂ ਸਰਕਾਰਾਂ ਦੇ ਉੱਤੇ ੱਟਕੇ ਨਾਲ ਠੋਸ ਰਿਹਾ ਆਪਣੇ ਸਮਝੌਤੇ ਡਰਾ ਕੇ ਠੋਸ ਰਿਹਾ ਸਮਝੌਤੇ ਉਹਨਾਂ ਨੂੰ ਰੱਦ ਕਰਾਉਣ ਵਾਸਤੇ ਅਸੀਂ ਇਹਨਾਂ ਕਿਰਤੀ ਲੋਕਾਂ ਨੂੰ ਇੱਥੋਂ ਦੇ ਦੁਕਾਨਦਾਰਾਂ ਨੂੰ ਇੱਥੋਂ ਦੀ ਛੋਟੀ ਇੰਡਸਟਰੀ ਨੂੰ ਸਾਰਿਆਂ ਨੂੰ ਸੁਨੇਹਾ ਦਿੰਨੇ ਆਂ ਵੀ ਭਰਾਵੋ ਕੱਲੇ-ਕੱਲੇ ਮਾਰਨਾ ਖਾਈਏ ਸਾਡੇ ਸਾਰੇ ਧੰਦੇ ਨੇ ਜਿਹੜੇ ਇਹ ਚੁਪਟ ਹੋ ਜਾਣੇ ਨੇ ਇਹ ਫੇਲ ਹੋ ਜਾਣੇ ਨੇ ਇਹਨਾਂ ਨੂੰ ਬਚਾਉਣ ਵਾਸਤੇ ਸਾਨੂੰ ਲੋੜ ਹੈ ਇਕੱਠੇ ਹੋਣ ਦੀ ਇਕੱਠੇ ਹੋ ਕੇ ਇਹਨਾਂ ਸੰਧੀਆਂ ਦੇ ਉੱਤੇ ਚੈਨ ਕੀਤੇ ਜਿਹੜੇ ਸਮਝੌਤੇ ਕੀਤੇ ਜਾ ਰਹੇ ਨੇ ਉਹਨਾਂ ਨੂੰ ਰੱਦ ਕਰਾਉਣ ਵਾਸਤੇ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਬਲਾਵਾ ਜੀ ਮੇਰਾ ਨਾਮ ਮਨਜੀਤ ਸਿੰਘ ਭਾਰਤੀ ਕਿਸਾਨ ਯੂਨੀਅਨ ਇਕਤਾ ਗ੍ਰਾਹਾਂ ਦਾ ਸੀਨੀਅਰ ਮੀਤ ਪ੍ਰਧਾਨ ਆ ਬਲਾਕ ਭਾਨੀਗੜ ਦਾ ਐਸਡੀ ਮੈਂ ਅੱਜ ਕਿਸਮਾ ਸਿਰਨੇ ਕਿ ਮੈਂ ਅੱਜ ਸ joint ਮੋਰਚੇ ਦੇ ਸੱਦੇ ਦੇ ਉੱਤੇ ਜਿਹੜਾ 트럼ਪ ਸਰਕਾਰ ਨੇ ਟੈਰਫ ਕਾਨੂੰਨ ਬਣਾਇਆ ਹੈ ਦੂਜੇ ਦੇਸ਼ਾਂ ਦੇ ਉੱਤੇ ਟੈਕਸ ਵਧਾਉਣ ਦੀ ਗੱਲ ਕੀਤੀ ਹੈ। ਤੇ ਭਾਰਤ ਨਾਲ ਗੱਲ ਕੀਤੀ ਹੈ ਵੀ ਜਿਹੜਾ ਤੁਸੀਂ ਸਾਡੀਆਂ ਚੀਜ਼ਾਂ ਤੇ ਟੈਕਸ ਲਾਉਨੇ ਹੋ ਖੇਤੀਬਾੜੀ ਨਾਲ ਸੰਬੰਧਤ ਉਹ ਤੁਸੀਂ ਜੇ ਰੱਦ ਕਰਦੇ ਹੋ ਤਾਂ ਅਸੀਂ ਤੁਹਾਡੇ ਤੇ ਇਹ ਟੈਕਸ ਨਹੀਂ ਲਾਵਾਂਗੇ ਕਿ ਜਣੀ ਸਿੱਧੇ ਤੌਰ ਤੇ ਧਮਕੀ ਉਹਦੇ ਭਾਰਤ ਦੀ ਸਰਕਾਰ ਚੁੱਪ ਐ ਬੋਲੀ ਨਹੀਂ ਅੱਜ ਅਸੀਂ ਭਾਰਤ ਦੀ ਸਰਕਾਰ ਦਾ ਟਰੰਪ ਸਰਕਾਰ ਦਾ ਵਿਰੋਧ ਕਰ ਰਹੇ ਹਾਂ ਸੰਯੁਕਤ ਮੋਰਚੇ ਵੱਲੋਂ ਸਾਰੇ ਦੇਸ਼ਾਂ ਦੇ ਐਸਟੀਐਮ ਦਫ਼ਤਰਾਂ ਦੇ ਅੱਗੇ ਪੁਤਲੇ ਸਾੜੇ ਜਾਣਗੇ ਇਹਨਾਂ ਦੇ ਕਿਉਂ ਜੇ ਕਾਨੂੰਨ ਲਾਗੂ ਹੁੰਦਾ ਹੈ ਲਾਗੂ ਹੋ ਗਿਆ ਸਾਡੇ ਦੇਸ਼ ਦਾ ਖੇਤੀਬਾੜੀ ਜਿੰਨਾ ਢਾਂਚਾ ਉਹ ਸਾਰਾ ਖਤਮ ਹੋਊਗਾ ਕਿਉਂ ਉਹਨਾਂ ਨੇ ਖੁੱਲਾ ਢੱਡਲੇ ਨਾਲ ਆਪਦਾ ਖੇਤੀਬਾੜੀ ਸੰਬੰਧਤ ਸਾਰਾ ਸਮਾਨ ਕਣਕ ਤੋਂ ਲੈ ਕੇ ਹੋਰ ਚੌਲਾਂ ਤੋਂ ਲੈ ਕੇ ਹੋਰ ਜਿੰਨਾ ਸਾਜੋ ਸਮਾਨ ਡੈਰੀ ਜਿਹੜੇ ਸਾਡੇ ਫਾਰਮ ਨੇ ਉਹ ਬਿਲਕੁਲ ਫੇਲ ਹੋਣਗੇ ਟਹਿਣਗੇ ਮੁਰਗੀਆਂ ਭੁੱਖੀਆਂ ਮਰ ਜਾਣਗੀਆਂ ਇਹ ਲੋਕ ਮੁਰਗੀਆਂ ਨੂੰ ਦਾਣਾ ਨਹੀਂ ਪਾ ਸਕਣਗੇ ਕਿਉਂ ਉਹਨਾਂ ਨੇ ਆਪਦਾ ਅੰਡਾ ਇੱਥੇ ਵੇਚਣਾ ਹੈ ਆਪਦਾ ਮੁਰਗਾ ਇੱਥੇ ਵੇਚਣਾ ਹੈ ਬ੍ਰਾਇਲਰ ਉਹਨਾਂ ਦੇ ਵਿਕਣੇ ਆ ਉਹਨਾਂ ਦਾ ਸਾਜੋ ਸਮਾਨ ਸਬਜ਼ੀਆਂ ਤੋਂ ਲੈ ਕੇ ਦੁੱਧ ਦੁੱਧ ਦੇ ਕਾਰੋਬਾਰ ਨਾਲ ਸਾਡਾ ਹਰ ਬੰਦਾ ਜੁੜਿਆ ਹੋਏ ਹਰ ਕਰਤ ਕਰਨ ਵਾਲਾ ਬੰਦਾ ਕੁਛ ਨਾ ਕੋਈ ਦੁੱਧ ਪਾ ਕੇ ਗੁਜ਼ਾਰਾ ਕਰਦਾ ਉਹ ਸਾਰਾ ਟੋਟਲੀ ਫੇਲ ਹੋਊਗਾ 10 ਰੁਪਏ ਕਿਲੋ ਕਿਸ ਨੇ ਦੁੱਧ ਨਹੀਂ ਪੁੱਛਣਾ ਇਹ ਸਾਰੀਆਂ ਗੱਲਾਂ ਦੇ ਅੱਗੇ ਭਾਰਤ ਸਰਕਾਰ ਦਾ ਪ੍ਰਧਾਨ ਮੰਤਰੀ ਗੁੰਗਾ ਬਣ ਕੇ ਚੁੱਪ ਹੋਇਆ ਹੈ ਕਿਉਂ ਨੱਥ ਬਹੁਤ ਤਕੜੀ ਪਾਈ ਹੋਈ ਹੈ ਉਸ 트ੰਪ ਸਰਕਾਰ ਦੀ ਉਸ ਅਮਰੀਕਾ ਦੀ ਅੱਜ ਅਸੀਂ ਪਹਿਲਾ ਕਿਸੇ ਦਿਨ ਅਸੀਂ ਗੁਲਾਮੀ ਮਹਿਸੂਸ ਕੀਤੀ ਹੈ ਇੰਗਲੈਂਡ ਵਰਗੀਆਂ ਸਰਕਾਰਾਂ ਦੀ ਅੱਜ ਅਸੀਂ ਮਹਿਸੂਸ ਕਰਦੇ ਆ ਅਮਰੀਕਾ ਮੂਰੇ ਗੁਲਾਮ ਸਿਸਟਮ ਦੇ ਢੰਗ ਨਾਲ ਝਾਕ ਰਹੇ ਆ ਦੇਸ਼ ਦਾ ਪ੍ਰਧਾਨ ਮੰਤਰੀ ਨਹੀਂ ਬੋਲ ਰਿਹਾ ਉਹ ਸਿਸਟਮ ਤੋਂ ਬਾਹਰ ਨਹੀਂ ਆ ਰਿਹਾ ਵਿਦੇਸ਼ੀ ਸਮਝੌਤਿਆਂ ਚ ਤਾਂ ਲੋਕ ਚੁੱਪ ਨਹੀਂ ਰਹਿਣਗੇ ਲੋਕ ਬੋਲਣਗੇ ਕਿ ਲੋਕਾਂ ਨੂੰ ਪਤਾ ਸਾਡਾ ਗਲ ਘੁੱਟੂਗਾ ਅਸੀਂ ਭੁੱਖੇ ਮਰਨ ਦੀ ਕਤਾਰ ਚ ਸ਼ਾਮਲ ਹੋਵਾਂਗੇ ਉਹਨੂੰ ਬਚਾਉਣ ਵਾਸਤੇ ਅਸੀਂ ਅੱਜ ਇੱਥੇ ਵੱਡੇ ਪੱਧਰ ਤੇ ਇਕੱਠੇ ਹੋ ਕੇ ਸੰਯੁਕਤ ਮੋਰਚੇ ਦੇ ਸੱਦੇ ਤੇ ਸਾਰੀਆਂ ਜਥੇਬੰਦੀਆਂ ਐਸਡੀਐਮ ਦਫਤਰ ਭਵਾਨੀਗੜ੍ਹ ਦੇ ਅੰਦਰ ਉਹਦਾ ਪੁਤਲਾ ਸਾੜ ਰਹੇ ਆ ਗੱਲ ਕਰੀ ਤਾਂ ਰੋਜ਼ਗਾਰ ਦੇ ਨਾਲ ਕੀ ਮਤਲਬ ਹੱਲ ਹੋ ਸਕਦਾ ਹੈ ਅਗਰ ਜੇ ਸੰਸਮਤਾ ਉੱਤ ਸੰਯੁਕਤਤਾ ਹੋ ਜਾਂਦਾ ਤਾਂ ਫਿਰ ਕੀ ਇਹਨਾਂ ਦੀ ਨੀਤੀ ਰਹੀ ਉਹ ਰੋਜ਼ਗਾਰਨਿਆਂ ਨਾਲ ਲੜਨ ਇੱਥੇ ਪਹਿਲਾਂ ਦੇਸ਼ ਗੁਲਾਮ ਤੀਹ ਅੰਗਰੇਜ਼ ਕੱਢਿਆ ਲੋਕਾਂ ਨੇ ਧਰਨੇ ਮੁਜ਼ਾਰੇ ਕਰਕੇ ਲੜਕੇ ਇਹ ਇੱਥੇ ਮੁਜ਼ਾਰਿਆਂ ਤੱਕ ਗੱਲ ਨਹੀਂ ਰੁਕੂਗੀ ਲੋਕ ਇਹਦੂੰ ਗਾਹਾਂ ਵਧਣਗੇ ਜਦੋਂ ਗਲ ਘੁੱਟਦਾ ਜਦੋਂ ਬਿੱਲੀ ਘਿਰਦੀ ਆ ਉਦੋਂ ਬਿੱਲੀ ਗਲ ਨੂੰ ਪੈਂਦੀ ਆ ਉਹੀ ਗੱਲ ਅੱਜ ਲੋਕਾਂ ਦਾ ਹੋਇਆ ਹੈ ਪੁਰੇ ਰਾਜ ਕਰਦੀਆਂ ਸਰਕਾਰਾਂ ਗਲ ਘੋਟ ਰੀਆਂ ਲੋਕਾਂ ਦਾ ਲੋਕਾਂ ਦਾ ਖੂਨ ਚੂਸ ਰੀਆਂ ਲੋਕਾਂ ਨੂੰ ਪਤਾ ਲੱਗਦਾ ਜਾ ਰਿਹਾ ਲੋਕ ਇਕੱਠੇ ਹੋ ਕੇ ਇਸ ਗੱਲ ਦਾ ਹੰਬੜਾ ਮਾਰਨਗੇ ਲੋਕਾਂ ਨੂੰ ਸਾਰੀਆਂ ਗੱਲਾਂ ਛੋਟੀਆਂ ਹੁੰਦੀਆਂ ਲੋਕ ਉਹਨਾਂ ਤੱਕ ਸਰਕਾਰਾਂ ਵੱਡੀਆਂ ਨੇ ਜਿੰਨਾ ਤੱਕ ਲੋਕ ਇਕੱਠੇ ਨਹੀਂ ਹੁੰਦੇ ਜਦੋਂ ਸਰਕਾਰਾਂ ਦੇ ਮੂਰੇ ਲੋਕ ਇਕੱਠੇ ਹੋ ਜਾਂਦੇ ਨੇ ਸਰਕਾਰਾਂ ਬੌਨੀਆਂ ਹੁੰਦੀਆਂ ਸਰਕਾਰਾਂ ਨੂੰ ਢੇੜ ਕੇ ਲੈ ਜਾਂਦੇ ਨੇ ਲੋਕ ਉਹ ਹੜ ਗਾਹਾਂ ਵਾਲੇ ਸਾਡਾ ਚ ਤਿਆਰ ਹੋ ਕੇ ਘਰਾਂ ਚੋਂ ਬਾਹਰ ਨਿਕਲ ਕੇ ਸਰਕਾਰਾਂ ਕਹਿੰਦੀ ਵਧੂਗਾ ਕਿਸਾਨਾਂ ਵਾਲੇ ਕਰੀ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਵੀ ਮੈਂ ਕਿਸਾਨਾਂ ਦੇ ਜਿਹੜਾ ਧਰਨਾ ਚਕਾਇਆ ਗਿਆ ਨਾ ਕਿਸੇ ਦੇ ਲਾਠੀ ਮਾਰੀਏ ਨਾ ਦੀ ਪਾਣੀ ਦੀ ਕੋਈ ਬਿਛਾੜਾ ਕਰੀਏ ਨੇ ਉਹਦੇ ਬਾਰੇ ਕੀ ਜਿੰਨੀ ਬੇਸ਼ਕੀ ਪੰਜਾਬ ਦੇ ਮੁੱਖ ਮੰਤਰੀ ਨੇ ਕਿਸਾਨਾਂ ਨਾਲ ਕੀਤੀ ਹੈ ਜਿਹੜਾ ਕਦੇ ਵੀ ਨਹੀਂ ਜ਼ਿੰਦਗੀ ਚ ਹੋਇਆ ਕਿਸਾਨਾਂ ਨੂੰ ਮੀਟਿੰਗ ਚ ਬੁਲਾਉਂਦਾ ਹੈ ਮੀਟਿੰਗ ਚ ਆਉਂਦਿਆਂ ਨੂੰ ਗ੍ਰਿਫਤਾਰ ਕਰਦਾ ਹੈ ਫਿਰ ਧਰਨਾ ਚਕਾਉਂਦਾ ਧਰਨਾ ਕੱਲਾ ਚਕਾਉਂਦਾ ਨਹੀਂ ਡਾਂਗਾ ਮਾਰਦਾ ਕੁੱਟਦਾ ਤੇ ਧਰਨੇ ਨੂੰ ਲੁੱਟਦਾ ਹੈ ਧਰਨਾ ਪਹਿਲੀ ਵਾਰ ਹੈ ਜਿਹੜੇ ਸਿਲੰਡਰ ਤੱਕ ਚੋਰੀ ਹੋ ਕੇ ਲਟਾ ਦਿੱਤੇ ਇਹਨਾਂ ਨੇ ਲਵੇ ਖੜਕੇ ਪ੍ਰਸ਼ਾਸਨ ਨੇ ਪੁਲਸ ਵਾਲਿਆਂ ਉੱਤੇ ਪਰਚੇ ਹੋ ਗਏ ਟਰਾਲੀਆਂ ਦੇ ਜਿਹੜਾ ਪੁਲਸ ਮੁਖੀ ਇਹ ਕਹਿ ਰਿਹਾ ਸੀਗਾ ਕਿਸੇ ਦਿਨ ਵੀ ਕੋਈ ਪਰਚੇ ਨਹੀਂ ਕੋਈ ਚੋਰੀ ਦੀ ਰਿਪੋਰਟ ਹੈ ਨਹੀਂ ਜਾਨੀ ਕਿ ਅੱਜ ਰਿਪੋਰਟਾਂ ਨਿਕਲ ਕੇ ਆ ਰਹੀਆਂ ਵੀ ਇਹਨਾਂ ਦੀ ਪੁਲਸ ਦੇ ਬੰਦੇ ਟਰਾਲੀਆਂ ਲੈ ਕੇ ਪਾ ਕੇ ਟਰਾਲੀਆਂ ਟਰੈਕਟਰ ਚੋਰੀ ਹੋਏ ਨੇ ਸਿਲੰਡਰ ਚੋਰੀ ਹੋਏ ਨੇ ਸਾਰਾ ਜਿੰਨਾ ਲੋਹਾ ਸਾਜ਼ਾ ਸਮਾਨ ਇਕੱਠਾ ਕਰਿਆ ਦੀ ਕਿਸਾਨਾਂ ਦਾ ਬੁਰੀ ਤਰ੍ਹਾਂ ਲੁੱਟਿਆ ਕਿਸਾਨਾਂ ਨੂੰ ਕੁੱਟਿਆ ਵੀ ਲੁੱਟਿਆ ਵੀ ਹੈ ਤੇ ਅੱਜ ਕੁਸ਼ ਨਹੀਂ ਜਾਵੇ ਆਉਣ ਵਾਲੇ ਸਮੇਂ 'ਚ ਲੋਕ ਜਵਾਬ ਲਣ ਵਾਸਤੇ ਪਿੰਡਾਂ 'ਚ ਤਿਆਰ ਬੈਠੇ ਨੇ ਅੱਜ ਕਿਸੇ ਪਿੰਡ 'ਚ ਨਹੀਂ ਬੜ ਸਕਦੇ ਹਰੇਕ ਪਿੰਡ ਦਾ ਕਿਸਾਨ ਝੰਡਾ ਲੈ ਕੇ ਇਹਨਾਂ ਦੇ ਮੂਹਰੇ ਹੁੰਦਾ ਵੀ ਆਓ ਤੁਸੀਂ ਯਾਰ ਸਾਡੇ ਕਿਸਾਨਾਂ ਨਾਲ ਕੀ ਕੀਤੀ ਐ ਮੰਗਾ ਮਨਾਉਣ ਵਾਸਤੇ ਕਿਸਾਨ ਸਹੀ ਤਰੀਕੇ ਨਾਲ ਉਹਦਾ ਧਰਨਾ ਪ੍ਰਦਰਸ਼ਨ ਕਰ ਰਹੇ ਉਹਨਾਂ ਨੂੰ ਬਦਨਾਮ ਕਰਨ ਵਾਸਤੇ ਕਿਸਾਨ ਸੜਕਾਂ ਰੋਕ ਲੈਂਦੇ ਨੇ ਸੜਕਾਂ ਕਿਸਾਨਾਂ ਨੇ ਨਹੀਂ ਰੋਕੀਆਂ ਕਿਸਾਨਾਂ ਸਰਕਾਰਾਂ ਨੇ ਸੜਕਾਂ ਆਪ ਕਿਸਾਨਾਂ ਨੇ ਮਤਲਬ ਸਰਕਾਰ ਨੇ ਰੋਕ ਕੇ ਕਿਸਾਨਾਂ ਦੇ ਉੱਤੇ ਦੋਸ਼ ਲਾਇਆ ਸੀ ਚੰਡੀਗੜ੍ਹ ਜਾ ਰਹੇ ਸੀ ਸਾਨੂੰ ਚੰਡੀਗੜ੍ਹ ਆ ਜਾਂਦਿਆਂ ਨੂੰ ਰੋਕ ਕੇ ਆ ਅਸੀਂ ਕਿ ਆ ਵੀ ਅਸੀਂ ਸੜਕਾਂ ਨਹੀਂ ਰੋਕਦੇ ਸ਼ੈਡ ਤੇ ਬੈਠਾਂਗੇ ਇਹਨਾਂ ਦੀ ਪੁਲਿਸ ਨੇ ਵੈਰੀਗੇਟ ਲਾ ਕੇ ਲੋਕਾਂ ਨੂੰ ਹੈਰਾਨ ਕੀਤਾ ਕਰਾਚੋ ਦੇ ਅੰਦਰ ਵੱਡੇ ਪੱਧਰ ਤੇ ਵੈਰੀਗੇਟ ਲਾ ਕੇ ਆਪ ਸੜਕ ਰੋਕੀ ਦੀ ਕਿਸਾਨ ਸ਼ੈਡ ਤੇ ਬੈਠੇ ਦੇ ਕਿਸਾਨਾਂ ਨੂੰ ਬਦਨਾਮ ਕਰਕੇ ਜ਼ਮੀਨਾਂ ਤੋਂ ਬਾਹਰ ਕਰਨ ਦੀ ਵੱਡੇ ਪੱਧਰ ਤੇ ਭਗਵੰਤਾਨ ਦੀ ਉਦੋਂ ਵੀ ਬੋਦੀ ਨਾਲੋਂ ਵੀ ਵੱਧ ਵੱਡੀ ਤਿਆਰੀ ਹੈ ਉਹਦੇ ਲਈ ਲੋਕ ਜਾਨੂ ਨੇ ਲੋਕ ਆਉਣ ਵਾਲੇ ਸਮੇਂ 'ਚ ਜਵਾਬ ਦੇਣਗੇ ਇੱਕ ਦਾ ਜਵਾਬ ਪੱਥਰ ਨਾਲ ਦੇਵਾਂਗੇ